ਤੇ ਪਾਰਟੀ ਛੱਡ ਰਹੇ ਨੇ ਕਦੇ ਵੀ ਕੋਈ ਮਨਿਸਟਰ ਹੋਵੇ ਉਹ ਕਦੇ ਪਾਰਟੀ ਇਸ ਤਰ੍ਹਾਂ ਛੱਡਦਾ ਪਰ ਉਸ ਦੇ باوجود ਲੋਕ ਰਾਜ ਦੇ ਅੰਦਰ ਲੋਕ ਲਾਜ ਲੋਕਾਂ ਦੀ ਸ਼ਰਮ ਬਹੁਤ ਜ਼ਰੂਰੀ ਹੁੰਦੀ ਹੈ ਪਰ ਉਹ ਜਿਹੜੇ ਲੀਡਰ ਚਲਾ ਰਹੇ ਨੇ ਉਹਨਾਂ ਨੂੰ ਉਹ ਵੀ ਨਹੀਂ ਹੈ ਲੋਕ ਲੋਕ ਲਾਜ ਵੀ ਨਹੀਂ ਰੱਖਦੇ ਤੇ ਉਹਦੇ ਲਈ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਉਹਨਾਂ ਦਾ ਮਤਲਬ ਝੂਠ ਬੋਲਣ ਦਾ ਹੀ ਠੇਕਾ ਲਿਆ ਹੋਇਆ ਪੰਜਾਬ ਦੀ ਆਰਥਿਕਤਾ ਵੀ ਖਰਾਬ ਹੋ ਰਹੀ ਹੈ ਔਰ ਪੰਜਾਬ ਦਾ ਲਾਅ ਐਂਡ ਆਰਡਰ ਵੀ ਖਰਾਬ ਆ ਤੇ ਪਹਿਲੇ 21 ਦਿਨਾਂ ਚ 16 ਮਰਡਰ ਹੋ ਗਏ ਸੀ ਜਦੋਂ ਇਹ ਸਰਕਾਰ ਸੱਤਾ ਚਾਹੀਏ ਉਸ ਦੇ باوجود ਵੀ ਫਿਰ ਇੱਕ ਕਿਸ ਬੇਸ਼ਰਮੀ ਨਾਲ ਜਵਾਬ ਦਿੰਦੇ ਆ ਮੁੱਖ ਮੰਤਰੀ ਉਹ ਕਹਿੰਦੇ ਆ ਕਿ ਯੂਪੀ ਦਾ ਗ੍ਰਾਫ ਜਿਹੜਾ ਕ੍ਰਾਈਮ ਦਾ ਉਹ ਬਹੁਤ ਜ਼ਿਆਦਾ ਸਾਡਾ ਪੰਜਾਬ ਦਾ ਘੱਟ ਆ ਯੂਪੀ ਦੀ ਆਬਾਦੀ 25 ਕਰੋੜਾ ਪੰਜਾਬ ਦੀ ਪੌਣੇ 3 ਕਰੋੜ ਔਰ ਕਈ ਪੰਜਾਬ ਨਿਕਲੇ ਆਉਂਦੇ ਆ ਉਹਦੇ ਚੋਂ ਉਹ ਇਸ ਤਰ੍ਹਾਂ ਦੀ ਗੱਲ ਕਰਨਾ ਉਹ ਸੋਚਦੇ ਆ ਕਿ ਪਬਲਿਕ ਜਿਹੜੀ ਆ ਸਾਡੀ ਗੱਲ 'ਚ ਧੋਖੇ ਚ ਆ ਜਾਊਗੀ ਹੁਣ ਤੋਂ ਖੇਚ ਨਹੀਂ ਆਣਾ ਤੇ ਇਸ ਵਾਰ ਅਸੀਂ ਇਹ ਪੰਜਾਬ ਦੇ ਜਨਤਾ ਨੂੰ ਕਿਉਂਕਿ ਪੰਜਾਬੀ ਜਿਹੜੇ ਆ ਉਹਨਾਂ ਨਾਲ ਅਸੀਂ ਠੱਗੀ ਕੀਤੀ ਹੈ ਕਾਂਗਰਸ ਨੇ ਵੀ ਔਰ ਆਵਾਜ਼ ਵੀ ਪਾਰਟੀ ਨੇ ਇੱਕ ਤਾਂ ਵਿਰੋਧੀ ਤਰ ਹੋ ਗਿਆ ਇੱਕ ਸੱਤਾਧਿਰ ਹੋ ਗਿਆ ਲੋਕਤੰਤਰ ਦੇ ਅੰਦਰ ਜਿੰਨੀ ਜ਼ਰੂਰੀ ਸੱਤਾਧਿਰ ਹੁੰਦੀ ਆ ਉਸ ਤੋਂ ਜ਼ਿਆਦਾ ਜ਼ਰੂਰੀ ਵਿਰੋਧੀ ਤਰ ਜਿਹੜੀ ਆ ਸੂਝਵਾਨ ਤੇ ਮਜ਼ਬੂਤ ਹੋਣੀ ਚਾਹੀਦੀ ਹੈ ਤੇ ਉਹ ਵਿਰੋਧੀ ਤਰ ਜਿਹੜੀ ਆ ਇਹ ਨੂਰਾ ਕੁਸ਼ਤੀ ਹੋ ਰਹੀ ਹੈ ਪੰਜਾਬ 'ਚ ਔਰ ਕੁਛ ਨਹੀਂ ਹੋ ਰਿਹਾ ਉੱਥੇ ਸਮਝੌਤਾ ਇੱਥੇ ਕਹਿੰਦੇ ਜੀ ਅਸੀਂ ਅਲੱਗ-ਅਲੱਗ ਤੇ ਪੰਜਾਬੀ ਜਿਹੜੇ ਆ ਦੁਨੀਆ 'ਚ ਰਾਜ ਕਰਦੇ ਆ ਕੈਨੇਡਾ 'ਚ ਤੇ ਬਾਕੀ ਜਗ੍ਹਾ ਸਾਡੇ ਇੰਨੇ ਪੰਜਾਬੀ ਮინისტრਾ ਜਿਨੇ ਭਾਰਤ ਸਰਕਾਰ 'ਚ ਨਹੀਂ ਹੈ ਤੇ ਇੰਨੀ ਸੂਝਮਾਨ ਹੈਗੇ ਨੇ ਉਹਨਾਂ ਨੂੰ ਧੋਖਾ ਦੇਣ ਦੀ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਆ ਇਸ ਵਾਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਇਹਨਾਂ ਦੇ ਇਹਨਾਂ ਬਹਿਕਾਵਿਆਂ 'ਚ ਨਹੀਂ ਆਉਣਗੇ ਔਰ ਪੰਜਾਬ 'ਚ ਜਿਸ ਤਰ੍ਹਾਂ ਡੈਮੋਕ੍ਰੇਸੀ ਦਾ ਕਹਾਣ ਹੋ ਰਿਹਾ ਔਰ ਇਹਨਾਂ ਪੋਲਿਟੀਕਲ ਪਾਰਟੀਆਂ ਦੀ ਤਰਫੋਂ ਕਰਾਇਆ ਜਾ ਰਿਹਾ ਮੈਂ ਇਹ ਸਮਝਦਾ ਤੁਸੀਂ ਆਪਣੇ ਦੇਖਿਆ ਹੁਣ ਇੱਕ ਜਥੇਬੰਦੀ ਆ ਕਿਸਾਨਾਂ ਦੇ ਅੰਦਰ ਲੱਖੋ ਵੱਲ ਉਹਨਾਂ ਨੇ ਕੀ ਬਿਆਨ ਦਿੱਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਾਂਗੇ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਕੋਈ ਕਿਸੇ ਨਾਲ ਜੁੜਿਆ ਹੋਇਆ ਇਹ ਅਸਲ 'ਚ ਕਿਸਾਨ ਅੰਦੋਲਨ ਨਹੀਂ ਪੰਜਾਬ ਦੇ ਅੰਦਰ ਇਹ ਕਿਸਾਨ ਜਥੇਬੰਦੀਆਂ ਨੇ ਔਰ ਜਿਹੜੇ ਕਿਸਾਨ ਨੂੰ ਬਦਨਾਮ ਕਰਦੇ ਇਹ ਬਹੁਤ ਮੰਦ ਭਾਗੀ ਗੱਲ ਆ ਕਿਸਾਨ ਜਿਹੜਾ ਬੜਾ ਪਵਿੱਤਰ ਹੈਗਾ ਉਸ ਉਸ ਦੀ ਪਵਿੱਤਰਤਾ ਨੂੰ ਵੀ ਇਹ ਭੰਗ ਕਰਦੇ ਆ ਕਿਸਾਨ ਅਨੁਸ਼ਾਸਨ ਚ ਰਹਿਣ ਵਾਲਾ ਹੁੰਦਾ ਕਿਸਾਨ ਦੇਸ਼ ਭਗਤ ਹੁੰਦਾ ਔਰ ਕਿਸਾਨ ਅਨਦਾਤਾ ਵੀ ਹੈ ਪਰ ਉਸ ਦੇ ਨਾਮ ਨੂੰ ਬਦਨਾਮ ਕਰ ਰਹੀਆਂ ਇਹ ਜਥੇਬੰਦੀਆਂ ਔਰ ਇਹ ਕਹਿੰਦੇ ਆ ਜੀ ਅਸੀਂ ਸਵਾਲ ਪੁੱਛਣੇ ਆਰੇ ਸਵਾਲ ਉਹ ਪਿੰਡਾਂ ਦੇ ਲੋਕ ਤੁਮ ਦਰਸ਼ਨ ਕਹਿੰਦੇ ਅਸੀਂ ਪਿੰਡਾਂ ਚ ਬੜ ਨਹੀਂ ਦੇਣਾ ਮੈਂ ਬੋਰਡ ਲਗਾ ਦਿੰਦਾ ਕਿ ਇੱਥੇ ਪੱਤਰਕਾਰ ਕੋਈ ਨਹੀਂ ਬੜ ਸਕਦਾ ਮੈਂ ਕਿੱਦਾਂ ਰੋਕ ਲਊਗਾ ਜੀ ਬੋਰਡ ਹੀ ਲਾ ਸਕਦਾ ਨਾ ਮੈਂ ਔਰ ਸਾਡੇ 26000 ਬੂਥ ਨੇ ਸੂਬੇ ਦੇ 19000 ਬੂਥ ਭਾਜਪਾ ਦੇ ਬਣੇ ਹੋਏ ਆ ਔਰ ਅਸੀਂ ਬੂਥ ਸਮੇਲਨ ਵੀ ਕਰ ਰਹੇ ਆ ਉਹ ਪਿੰਡਾਂ ਜਿਹਦੇ ਲੋਕ ਰਹਿੰਦੇ ਆ ਪਿੰਡਾਂ ਦੇ ਹੀ ਬੂਥ ਆ ਬਣੇ ਹੋਏ ਉਥੇ ਕਿਸ ਤਰ੍ਹਾਂ ਪਿੰਡ ਆਲਾ ਨੂੰ ਰੋਕ ਲੈਣਗੇ ਮੇਰਾ ਪਿੰਡ ਤਨੌਲਾ ਮੈਂ ਹੁ ਪਿਛਲੇ 8 ਸਾਲ ਤੋਂ ਰਾਜਪੁਰਾ ਚ ਕੰਮ ਕਰ ਰਿਹਾ ਠੀਕ ਆ ਸਾਰੇ ਪਿੰਡਾਂ ਚ ਘੁੰਮਦੇ ਆ ਰੋਕ ਲੈਣ ਇਹ ਕੋਈ ਅਤੰਕਵਾਦ ਆ ਗਿਆ ਇਹਨੂੰ ਰਾਜਨੀਤਿਕ ਅਤੰਕਵਾਦ ਕਹਿੰਦੇ ਆ ਜਿਹੜਾ ਇਹ ਕੰਮ ਚੱਲ ਰਿਹਾ ਇਹ ਪੰਜਾਬ ਦੇ ਹਾਲਾਤ ਖਰਾਬ ਕਰਾਉਣਗੇ ਇਹ ਆਮ ਆਦਮੀ ਪਾਰਟੀ ਕਰਾ ਰਹੀ ਹੈ ਇਹ ਕਾਂਗਰਸ ਕਰਾ ਰਹੀ ਹੈ ਇਹ ਮਿਲੀ ਜੁਲੀ ਨੂਰਾ ਕੁਸ਼ਤੀ ਹੈ ਸਾਰੀ ਇਸ ਕਰਕੇ ਇਹਨਾਂ ਨੂੰ ਰੋਕਿਆ ਜਾਣਾ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਇਸ ਟੈਂਡੈਂਸੀ ਨੂੰ ਡਿਸਕਰੇਜ ਕਰਨਾ ਬਹੁਤ ਜ਼ਰੂਰੀ ਹੈ ਇਹ ਜਿਹੜੀ ਪੰਜਾਬ ਦੇ ਅੰਦਰ ਇਹਨਾਂ ਨੇ ਇਸ ਤਰ੍ਹਾਂ ਚਲਾਈ ਹੈ ਔਰ ਮੈਂ ਇਹਨਾਂ ਨੂੰ ਸਾਫ਼ ਕਹਿਣਾ ਕਿ ਭਾਈ ਹਰ ਜਗ੍ਹਾ ਆਵਾਂਗੇ ਇੱਕ ਮਰਨ ਨੂੰ ਫਿਰਦਾ ਇੱਕ ਮਰਨ ਨੂੰ ਫਿਰਦਾ ਅਸੀਂ ਪੰਜਾਬ ਦੀ ਸੂਬੇ ਦੀ ਸ਼ਾਂਤੀ ਲਈ ਜਾਨ ਤੱਕ ਦੇਣ ਲਈ ਵੀ ਤਿਆਰ ਹਾਂ ਪਹਿਲਾਂ ਵੀ ਭਾਜਪਾ ਨੇ ਔਰ ਜਨ ਸੰਘ ਦੇ ਟਾਈਮ ਤੋਂ ਚਾਹਤਾਂ ਦਿੱਤੀਆਂ ਨੇ ਤੇ ਜੇ ਜ਼ਰੂਰਤ ਪਊ ਫੇਰ ਦੇਵਾਂਗੇ ਤੇ ਅਸੀਂ ਇਹਨਾਂ ਨੂੰ ਕਹਿਣਾ ਕੁਛ ਨਹੀਂ ਅਸੀਂ ਤਾਂ ਇਹਨਾਂ ਦਾ ਜ਼ੁਲਮ ਸਹਿਣਾ ਔਰ ਜ਼ੁਲਮ ਦੇ ਖਿਲਾਫ ਹੀ ਖਾਲਸਾ ਦਾ ਨਿਰਮਾਣ ਹੋਇਆ ਠੀਕ ਹੈ ਤੇ ਪੰਜਾਬ ਦੀ ਧਰਤੀ ਤੇ ਇਸ ਤਰ੍ਹਾਂ ਦਾ ਜ਼ੁਲਮ ਨਹੀਂ ਚੱਲ ਸਕਦਾ ਕਿ ਇਹ ਆਏਗਾ ਇਹ ਨਹੀਂ ਆਏਗਾ ਇਹ ਕੋਈ ਡੈਮੋਕ੍ਰੇਸੀ ਹੋਈ ਇਹ ਲੋਕਤੰਤਰ ਇਹ ਲੋਕਤੰਤਰ ਦੀ ਰਿਸਪੈਕਟ ਹੋਈ ਇਹ ਤਾਂ ਸੱਚੇ ਕੁਝ ਕਾਮਰੇਡ ਮਿਲ ਕੇ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਜਥੇਬੰਦੀ ਬਣਾ ਕੇ ਗੁੰਮਰਾਹ ਕਰਦੇ ਆ ਇਹ ਅਸੀਂ ਜਿਆਦਾ ਲੰਬਾ ਨਹੀਂ ਚੱਲਣ ਦੇਵਾਂਗੇ ਔਰ ਅਸੀਂ ਇਸ ਵੇਲੇ 27 ਦੀ ਲੜਾਈ ਵੀ ਲੜ ਰਹੇ ਆ। ਔਰ ਜਿੰਨਾ ਵਿਰੋਧ ਕਰਨਾ ਕਰ ਲੈਣ, ਵਿਰੋਧ ਦਾ ਸਾਨੂੰ ਲਾਭ ਹੋਣਾ ਮੈਂ ਅੱਜ ਕਹਿ ਰਿਹਾ। ਤੁਸੀਂ ਰਿਜ਼ਲਟ ਦੇਖੋਗੇ ਇਸ ਵਾਰ ਪੰਜਾਬ ਦੇ। ਔਰ ਇਸ ਦਾ ਬਹੁਤ بڑا ਲਾਭ ਹੋਣ ਵਾਲਾ। ਲੋਕ ਇਸ ਨੂੰ ਡਿਸਕਰੇਜ ਕਰਨਗੇ ਪੰਜਾਬ ਦੇ। ਹਮੇਸ਼ਾ ਉਹਨਾਂ ਨੇ ਡੈਮੋਕ੍ਰੇਸੀ ਦੇ ਲਈ ਵੀ ਔਰ ਦੇਸ਼ ਦੀ ਆਜ਼ਾਦੀ ਦੇ ਅੰਦੋਲਨਾਂ 'ਚ ਵੀ ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਯੋਗਦਾਨ ਰਿਹਾ ਔਰ ਇਸ ਨੂੰ ਵੀ ਖਤਮ ਕਰਦੇ ਹੋ ਜੀ ਟੈਂਡੈਂਸੀ ਨੂੰ ਕਿਉਂਕਿ ਇਹ ਪਹਿਲਾਂ ਸਾਡੀ ਯੂਥ ਦਾ ਕਿੰਨਾ ਨੁਕਸਾਨ ਹੋਇਆ। ਉਹ ਉਸ ਪਾਸੇ ਨੂੰ ਲੈ ਕੇ ਜਾ ਰਹੇ ਸਾਡੇ ਕੋਈ ਵੀ ਬੜੀਆਂ ਬੜੀਆਂ ਫੈਕਟਰੀਆਂ ਕੋਈ بڑے ਲੋਕ ਇੱਥੇ ਆਉਣ ਨੂੰ ਤਿਆਰ ਨਹੀਂ ਇਨਵੈਸਟਮੈਂਟ ਇਹਨਾਂ ਦੀ وجہ ਕਰਕੇ ਕਿੰਨਾ ਨੁਕਸਾਨ ਹੋਇਆ ਪੰਜਾਬ ਨੂੰ ਔਰ ਹੁਣ ਕਿੰਨਾ ਕੁ ਹੋਰ ਕਰਨਾ ਸਾਡੇ ਲੋਕ ਵਿਦੇਸ਼ਾਂ ਜਾ ਕੇ ਬੈਠੇ ਆ ਉੱਥੇ ਕਿਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਕਰਨੇ ਪੈ ਰਹੇ ਕੋਈ ਟਰੱਕ ਚਲਾ ਰਿਹਾ ਕੋਈ ਕੁਝ ਚਲਾ ਰਿਹਾ ਇੱਥੇ ਰਾਜ ਕਰਦੇ ਸੀ ਐਸੀ ਸਥਿਤੀ ਦਾ ਨਿਰਮਾਣ ਕਿਸ ਨੇ ਕੀਤਾ ਇਹਨਾਂ ਨੇ ਕਰਵਾਇਆ ਇਹੋ ਜੀ ਸੋਚਣੇ ਕਰਵਾਇਆ ਇਸ ਲਈ ਕਿਸਾਨਾਂ ਦਾ ਜੋ ਵੀ ਹਿੱਤ ਹੋਵੇ ਅਸੀਂ ਇਹ ਕਹਿੰਦੇ ਆ ਕਿ ਆ ਪੰਜਾਬ ਬੀਜੇਪੀ ਆਫਿਸ 'ਚ ਬੈਠੇ ਆ ਜਦੋਂ ਮਰਜ਼ੀ ਆ ਜਾਣ ਸਵਾਗਤ ਕਰਾਂਗੇ ਉਹਨਾਂ ਦਾ ਸਾਡੇ ਕੋਲ ਪੁੱਛ ਲੈਣ ਜਿਹੜੇ ਸਵਾਲ ਪੁੱਛਣੇ ਆ ਹੁਣ ਜੇ ਸ਼ੁਭਕਰਮੰਦੀ ਹੱਤਿਆ ਕਿੱਦਾਂ ਹੋਈ ਕਹਿੰਦੇ ਉਹ ਅਸੀਂ ਕੀਤੀ ਆ ਸਾਰਿਆਂ ਨੂੰ ਪਤਾ ਉਹ ਅਸੀਂ ਵੀ ਕਹਿੰਦੇ ਆ ਕਿ ਮੰਦਭਾਗੀ ਗੱਲ ਆ ਕਿਸੇ ਵੀ ਨੌਜਵਾਨ ਦੀ ਜਾਨ ਨਹੀਂ ਜਾਣੀ ਚਾਹੀਦੀ ਅਸੀਂ ਵੀ ਉਸ ਦੀ ਨਿੰਦਾ ਕਰਦੇ ਆ ਪਰ ਕਿੰਨਾ ਹਾਲਾਤਾਂ 'ਚ ਹੋਈ ਕਿਉਂ ਹੋਈ ਇਹ ਕਿਸਾਨ ਜਥੇਬੰਦੀਆਂ ਜ਼ਿੰਮੇਵਾਰ ਨੇ ਇਹ ਸਾਰੀਆਂ ਚੀਜ਼ਾਂ ਦੀ ਮੋਦੀ ਜੀ ਤਾਂ ਇਹ ਕਹਿੰਦੇ ਆ ਕਿ ਕਿਸਾਨ ਦੇ ਉੱਪਰ ਨਾ ਲਾਠੀ ਚਲਾਉਣੀ ਹੈ ਨਾ ਡੰਡਾ ਚਲਾਉਣਾ। ਔਰ ਮੈਂ ਸਮਝਦਾ ਕਿ ਐਸਾ ਪ੍ਰਧਾਨ ਮੰਤਰੀ ਜਿਹੜਾ ਕਿਸਾਨ ਏਤੂ ਹੋਵੇ ਕਿਸਾਨਾਂ ਦੇ ਹੱਕ 'ਚ ਫੈਸਲੇ ਲੈ ਰਿਹਾ ਹੋਵੇ ਔਰ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਪੰਜਾਬ ਦਾ ਮਾਹੌਲ ਖਰਾਬ ਕਰਨ ਇੱਕ ਸਾਜ਼ਿਸ਼ ਹੈ ਬਹੁਤ ਵੱਡੀ। ਇਹ ਨਹੀਂ ਹੋਣੀ ਚਾਹੀਦੀ। ਅਸੀਂ ਇਸ ਦੀ ਨਿੰਦਾ ਕਰਦੇ ਹਾਂ ਔਰ ਪਿੰਡਾਂ 'ਚ ਅਸੀਂ ਜਾਣਾ ਔਰ ਜੇ ਉਹਨਾਂ ਨੇ ਸਾਡੇ 'ਤੇ ਹਮਲੇ ਕਰਨੇ ਆ ਉਹ ਵੀ ਕਰ ਲੈਣ। ਸਵਾਲ ਸਾਡੇ ਕੋਲੋਂ ਉੱਥੇ ਕਿਹੜੇ ਪੁੱਛਣਗੇ ਜੀ ਉਹ? ਸੜਕਾਂ 'ਤੇ ਕੁਝ ਬੰਦਿਆਂ ਨੂੰ ਖੜੇ ਕਰਕੇ ਕਾਲੇ ਸਵਾਲ ਪੁੱਛਨੇ ਅਸੀਂ ਇਹਨਾਂ ਨੂੰ ਪ੍ਰੋਗਰਾਮ ਨਹੀਂ ਕਰੰਦੇ ਨੇ ਅਸੀਂ ਇਹ ਨਹੀਂ ਸਾਡੇ ਨਾਲ ਹੀ ਕਿਉਂ ਭਗਵੰਤ ਮਾਨ ਨੇ 14 ਫਸਲਾਂ ਦੀ ਐਮਐਸਪੀ ਅਸੀਂ ਹਰਿਆਣਾ 'ਚ ਦੇ ਰੱਖੀ ਹੈ ਕੇਰਲਾ ਨੇ 23 ਤੇ ਦੇ ਰੱਖੀ ਹੈ ਤੇ ਗੋਭੀ ਤੇ ਉਹਦੇ ਤੇ ਵੀ ਉਹ ਖਰੀਦੇ ਆ ਆਲੂ ਵੀ ਠੀਕ ਹੈ ਹਾਂ ਹਰਿਆਣਾ 'ਚ ਉਹ ਜਿਹੜੀ ਕੀ ਆ ਪਰਪਾਈ ਭਾਵਾ ਅੰਤਰ ਪਰਪਾਈ ਜੋ ਜਿਦਾ ਉਹਦੇ ਤਹਿਤ ਠੀਕ ਹੈ ਤੇ ਇਹ ਨਹੀਂ ਕਰ ਸਕਦੇ ਪੰਜਾਬ 'ਚ ਨਹੀਂ ਕਰਵਾ ਸਕਦੇ ਕਿਸੇ ਇੱਕ ਨੇ ਵੀ ਇਹ ਸਟੇਟਮੈਂਟ ਨਹੀਂ ਦਿੱਤੀ ਕਿ ਪੰਜਾਬ ਸਰਕਾਰ ਆ ਕੰਮ ਕਰੇ ਉਹ ਸਾਡੀ ਮੈਡਮ ਚੁਟਕੀ ਨੇ ਤਾਂ ਬਹੁਤ ਕੁਝ ਕਿਹਾ ਸੀ ਅਨਮੋਲ ਗਗਨਮਾਨ ਨੇ ਚੁਟਕੀਆਂ ਮਾਰਦੀ ਸੀ ਐ ਐਮਐਸਪੀ ਦੇਮਾ ਕੇ ਕੇਜਰੀਵਾਲ ਨੇ ਕਹਤਾ ਉਹ ਕੇਜਰੀਵਾਲ ਤਾਂ ਜੇਲ੍ਹ ਚ ਬੈਠਾ ਕਰਾਪਸ਼ਨ ਕਰਕੇ ਔਰ ਆਪ ਹੋਰ ਸੱਤਾ 'ਚ ਬੈਠੀ ਹੈ ਤੇ ਭਗਵੰਤ ਮਾਨ ਨੇ ਵੀ ਕਿਹਾ ਸੀ ਉਹਦੀ ਵੀ ਕਲਿੱਪਿੰਗ ਹੈਗੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੈਂ ਕੀ ਦੱਸਾਂ ਗੱਲਾਂ ਮੇਰੇ ਨਾਲ ਤਾਂ ਜ਼ਿਆਦਾ ਜਾਣਦੇ ਹੋ ਸਾਰੇ ਪਰ ਇਹ ਜਿਹੜਾ ਹੈਗਾ ਇੰਨਾ ਝੂਠ ਬੋਲ ਕੇ ਕਿਸਾਨ ਨਾਲ ਫਰੇਮ ਕਰਕੇ ਜੋ ਉਹਨਾਂ ਨੇ ਕਰਨਾ ਸੀ ਨਹੀਂ ਕੀਤਾ ਔਰ ਪਾਜਪਨੇ ਕੀਤਾ ਅਸੀਂ ਤਾਂ ਕਹਿੰਦੇ ਆ ਸਾਡੇ ਐਗਰੀਕਲਚਰ ਮਿਨਿਸਟਰ ਨੇ ਕਿਹਾ ਵੀ ਉਹਨਾਂ ਨੂੰ ਲੈ ਆਉਣਾ ਜਦੋਂ ਮਰਜੀ ਅਸੀਂ ਪੰਜ ਫਸਲਾਂ ਦਾ ਕੰਟਰੈਕਟ ਕਰਨ ਨੂੰ ਤਿਆਰ ਹਾਂ ਦਾਣਾ-ਦਾਣਾ ਚੱਕਾਂਗੇ ਕੋਈ ਜਿਹੜੀ ਨਵੀਂ ਵੀ ਬੀਜਣੀ ਆ ਉਹਨਾਂ ਨੇ ਹੋਰ ਬੀਜਣੀ ਹੋਵੇ ਉਹ ਵੀ ਲੈ ਆਓ ਸਾਡੇ ਕੋਲ ਉਹ ਵੀ ਲਿਖ ਦਿੰਨੇ ਆ ਕਰ ਦਿੰਨੇ ਆ ਤੇ ਹੋਰ ਇਸ ਤੋਂ ਜ਼ਿਆਦਾ ਸਰਕਾਰ ਕੀ ਕਰੇਗੀ ਔਰ ਹੁਣ ਅੱਜ ਦੀ ਡੇਟ 'ਚ ਸਰਕਾਰ ਦਾ ਇਲੈਕਸ਼ਨ ਕਮਿਸ਼ਨ ਆ ਉਹ ਕਹਿੰਦੇ ਆ ਸਾਡੇ ਕੋਲ ਜਵਾਬ ਮੰਗਦੇ ਆ ਉਹਨਾਂ ਤੋਂ ਜਵਾਬ ਮੰਗ ਲਓ ਇਹ ਤਾਂ ਜਾਣ ਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ ਡੈਮੋਕ੍ਰੇਸੀ ਦਾ ਕਾਹਨ ਕਰਨ ਦੀ ਸਾਜ਼ਿਸ਼ ਹੈ ਇਹ ਮੈਂ ਸਮਝਦਾ ਕਿ ਜਿਹੜੇ ਲੋਕਤੰਤਰ ਦਾ ਸਨਮਾਨ ਨਹੀਂ ਕਰਦੇ ਉਹ ਦੇਸ਼ ਦਾ ਅਪਮਾਨ ਆ ਉਹਨਾਂ ਸ਼ਹੀਦਾਂ ਦਾ ਅਪਮਾਨ ਜਿਨ੍ਹਾਂ ਨੇ ਸ਼ਹਾਦਤ ਦੇ ਕੇ ਇਹ ਆਜ਼ਾਦੀ ਲੈ ਕੇ ਦਿੱਤੀ ਹੈ ਸਾਨੂੰ ਉਸ ਦਾ ਨਿਕ ਵੀ ਇਹ ਮੰਨਣ ਨਹੀਂ ਦਿੰਦੇ ਔਰ ਇਹ ਕਹਿੰਦੇ ਆ ਕਿ ਅਸੀਂ ਤਾਂ ਠੱਕਾ ਕਰਾਂਗੇ ਇਹਦੇ ਵਿੱਚ ਕੇਜਰੀਵਾਲ ਦਾ ਬਹੁਤ ਵੱਡਾ ਯੋਗਦਾਨ ਜਿਹੜਾ ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਲਾ ਲੈਂਦਾ ਔਰ ਸ਼ਬਦਾਂ ਦਾ ਕਾਹਨ ਕਰਦੇ ਆ फोटोलाल ਨੇ ਡਾਕਟਰ ਅੰਬੇ德ਕਰ ਨੇ ਔਰ ਉਸੇ ਦਾ ਬਣਾਇਆ ਹੋਇਆ ਸੰਵਿਧਾਨ ਆ ਜਿਹਦਾ ਘਾਣ ਕਰਨ ਲੱਗੇ ਹੋਏ ਆ ਕਿ ਕਿਉਂਕਿ ਜੇ ਸੁਮਾਨਯੋਗ ਸੁਪਰੀਮ ਕੋਰਟ ਦਾ ਸੰਵਿਧਾਨਿਕ ਸੰਸਥਾ ਉਹਨਾਂ ਨੇ ਤੁਹਾਨੂੰ ਜੇਲ੍ਹ ਚ ਰੱਖਿਆ ਹੋਇਆ ਤੁਸੀਂ ਰਿਆਨੀਆਂ ਕਰਦੇ ਹੋ ਉਸੇ ਦੇ ਖਿਲਾਫ ਉਸੇ ਸੰਵਿਧਾਨ ਦਾ ਘਾਣ ਕਰ ਰਹੇ ਹੋ ਔਰ ਫਿਰ ਸ਼ਰਮ ਉਹਨਾਂ ਨੂੰ ਮਹਿਸੂਸ ਨਹੀਂ ਹੁੰਦੀ ਆਪਾ ਗਵੰਤਮਾਨ ਅਸੀਂ ਜੀ ਉਪਵਾਸ ਕਰ ਰਹੇ ਆ ਕਿੰਨਾ ਪਵਿੱਤਰ ਕਰ ਰਹੇ ਹੋ ਤੁਸੀਂ ਵੈਸੇ ਸਿੱਖ ਧਰਮ ਚ ਇਹ ਉਪਵਾਸ ਦਾ ਕੋਈ ਸਥਾਨ ਨਹੀਂ ਹੁੰਦਾ ਇਹ ਤਾਂ ਗੁਰੂ ਨਾਨਕ ਦਾ ਕਹਿੰਦੇ ਆ ਕਿ ਦਬੂ ਕੇ ਬਾਅਦ ਰੱਜ ਕੇ ਖਾ ਠੀਕ ਹੈ ਉਹਨਾਂ ਨੇ ਤਾਂ ਖੇਤੀ ਦੀ ਇੰਨੀ ਮਾਤਵ ਦੱਸਿਆ ਔਰ ਕੰਮ ਕਰਨਾ ਚਾਹੀਦਾ ਸਿੱਧੀ ਨੀयत ਰੱਖਣੀ ਚਾਹੀਦੀ ਆ ਪਾਪ ਨਹੀਂ ਕਰਨਾ ਚਾਹੀਦਾ ਇਹ ਪਾਪ ਹੀ ਪਾਪ ਕਰੀ ਜਾਂਦੇ ਨੇ ਲੋਕਾਂ ਦਾ ਪੈਸਾ ਖਾਈ ਜਾਂਦੇ ਆ ਜ ਇਹਨਾਂ ਦੇ ਹੋਰ ਕੰਮ ਵੀ ਨਿਕਲਣੇ ਤੁਸੀਂ ਦੇਖਿਓ ਤੇ ਹੋਰ ਬਹੁਤ ਕੁਝ ਸਾਹਮਣੇ ਪੰਜਾਬ 'ਚ ਵੀ ਆਊਗਾ ਤੇ ਐਸੀ ਸਰਕਾਰ ਤੋਂ ਛੁਟਕਾਰਾ ਪਾਉਣਾ ਮੈਂ ਪੰਜਾਬੀਆਂ ਨੂੰ ਕਹਿਣਾ ਕਿ ਇਹ ਟੈਨੰਸੀ ਤਾਂ ਡਿਸਕਰੇਜ ਹੋਊਗੀ ਜੇ ਜਿਹੜਾ ਉਹ 13 ਜ਼ੀਰੋ ਕਹਿੰਦਾ ਨਾ ਉਹ 0 13 ਕਰ ਦੇ ਤਾ ਹੈ ਟੈਂਡੈਂਸੀ ਜਿਹੜੀ ਹੈ ਡਿਸਕਰੀਜ ਹੋਣੀ ਤੇ ਮੈਂ ਤਾਂ ਇੰਨਾ ਹੀ ਕਹਿਣਾ ਸੀ ਬਾਕੀ ਤੁਸੀਂ ਕੁਝ ਪੁੱਛਣਾ ਤਾਂ ਹੁਣ ਪੁੱਛੋ ਇਹ ਵਾਤਾ ਤੁਸੀਂ ਸਿੰਦਾ ਆ ਰੋਦਾ ਰਹੇ ਹੋ ਕਿ ਆਮ ਆਦਮੀ ਕਾਹਦੇ ਪਿੱਛੇ ਹਾਂਜੀ ਹੈ ਕਿਹੜੇ ਤੱਕ ਤੋਂ ਤੁਸੀਂ ਦੇਤੇ ਭਾਵਨਾ ਮੇਰੀ ਗੱਲ ਸੁਣੋ ਧੱਲੇਵਾਲ ਜੀ ਨੇ ਕੀ ਕਿਹਾ ਕਿ ਜੀ ਰਾਮ ਮੰਦਰ ਦੀ ਵਜ੍ਹਾ ਕਰਕੇ ਮੋਦੀ ਜੀ ਦਾ ਗ੍ਰਾਫ ਬਹੁਤ ਉੱਪਰ ਚਲਾ ਗਿਆ ਇਹ ਥੋੜਾ ਪਹਿਲਾਂ ਲੱਗਦੇ ਤਾਂ ਇਹ ਨੀਚੇ ਆ ਸਕਦਾ ਸੀ ਬਈ ਗ੍ਰਾਫ ਨੀਚੇ ਲਿਆ ਕੇ ਕਿਸਾਨ ਦਾ ਕੋਈ ਭਲਾ ਹੋਊਗਾ ਜਾਂ ਉੱਪਰ ਲਿਜਾ ਕੇ ਕੋਈ ਭਲਾ ਹੋਊਗਾ ਠੀਕ ਹੈ ਇਹ ਜਿਹੜੀਆਂ ਸਾਰੀਆਂ ਗੱਲਾਂ ਚੋਂ ਪੈਂਦੇ ਆ ਉਹ ਆਵਾਜ਼ ਵੀ ਪਾਰਟੀ ਦੀ ਗੱਲ ਆ ਉਹ ਕੇਜਰੀਵਾਲ ਤੇ ਭਗਵੰਤ ਮਾਨ ਦੀ ਗੱਲ ਆ ਤੇ ਇਹਦੇ ਚ ਕੋਈ ਕਿਸਾਨਾਂ ਦਾ ਕੰਮ ਕਰ ਰਹੇ ਹੋ ਉਹ ਤਾਂ ਆਪਦੇ ਰਾਜਨੀਤਿਕ ਹਿੱਤ ਜਿਹੜੇ ਉਹਨਾਂ ਦੇ ਆਕਾ ਨੇ ਉਹਨਾਂ ਦੇ ਰਾਜਨੀਤਿਕ ਹਿੱਤ ਸਾਧ ਰਹੇ ਆ ਕਿਸਾਨ ਇਹ ਤੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਸਾਨਾਂ ਦੇ ਹਿੱਤ ਚ ਉਹਨਾਂ ਨੇ ਕੰਮ ਕੀਤਾ ਸਿੱਖਾਂ ਦੇ ਹਿੱਤ ਚ ਉਹਨਾਂ ਨੇ ਕੰਮ ਕੀਤਾ ਆ ਕਾਲੀ ਸੂਚੀ 300 ਲੋਕ 300 ਲੋਕ 36 36 ਸਾਲਾਂ ਤੋਂ ਕਹਾਂਚ ਨਹੀਂ ਸੀ ਆ ਪਰ ਇਹਨਾਂ ਨੇ ਬਿਨਾਂ ਮੰਗੇ ਆਕਾਲੀ ਦਲ ਨੇ ਵੀ ਮੰਗ ਕੀਤੀ ਜਿਹੜੇ ਬੰਦੇ ਸਭ ਤੋਂ ਵੱਡੇ ਉਹਨਾਂ ਨੇ ਬਿਨਾਂ ਮੰਗੇ ਕਾਲੀ ਸੂਚੀ ਖਤਮ ਕਰਤੀ ਔਰ ਉਸ ਤੋਂ ਬਾਅਦ ਕੀ ਕੀਤਾ ਜਥੇਦਾਰ ਕੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ ਠੀਕ ਹੈ ਜਥੇਦਾਰ ਕੀ ਹੁੰਦਾ ਜੀ ਸਿੱਖਾਂ ਦਾ ਆਪ ਹੁੰਦਾ ਉਹਦੇ ਟੁਕੜੇ ਟੁਕੜੇ ਕਰਤੇ ਦੋ ਬਾਰੇ ਪੰਥਕ ਸਰਕਾਰ ਆ ਗਈ ਇਹਨਾਂ ਨੇ ਸਜ਼ਾ ਹੀ ਨਹੀਂ ਦਿੱਤੀ ਉਹਨੂੰ ਇਹ ਕਾਹਦੇ ਪੰਥ ਤੇ ਰੱਖਿਆ ਜੀ ਇਹਨਾਂ ਨੂੰ ਪੁੱਛਿਆ ਕਰੋ ਨਾ ਜਵਾਬ ਦੇਣ ਇਸ ਕੱਲ ਦਾ ਸੁਖਵੀਰ ਸਿੰਘ ਬਾਦਲ ਇਸ ਦਾ ਦੋਸ਼ੀ ਹੈ ਹੋਮ ਮਿਨਿਸਟਰ ਸੀ ਇਹਨੂੰ ਜਿਹਨਾਂ ਲੋਕਾਂ ਨੇ ਉਹ ਕੀਤਾ ਸਾਹਮਣੇ ਲਿਆਉਣੇ ਚਾਹੀਦੇ ਸਜ਼ਾ ਦੇਣੀ ਚਾਹੀਦੀ ਸੀ ਤੁਸੀਂ ਭਾਜਪਾ ਦੀ ਸਰਕਾਰ ਲਿਆਓ ਅਸੀਂ ਉਸ ਵੇਲੇ ਕੇਸ ਕੱਢ ਕੇ ਲਿਆ ਦੇਾਂਗੇ ਜਿੱਦਾਂ 84 ਦੀ ਨਸਲ ਕੁਛੀ ਦੀ ਸਜ਼ਾ ਦਵਾਈ ਹੈ ਕੇਸ ਬੰਦ ਹੋ ਗਏ ਸੀ ਦੁਬਾਰਾ ਸਜ਼ਾ ਦਵਾਈ ਇਹ ਮੋਦੀ ਜੀ ਨੇ ਕੀਤਾ ਜਿਹੜੇ ਸਾਬਜਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਦਾ ਸਾਇਸਕਾਰ ਵੀ ਲਿਖਦੇ ਸੀ ਜਿਹੜੇ ਹਿਸਟਰੀ ਲਿਖਦੇ ਆ ਉਹ ਲਿਖਦੇ ਸੀ ਜੀ ਅੱਜ 100 ਸਾਲ ਇਹ ਸ਼ਹਾਦਤ ਨੂੰ ਨਮਨ ਨਾ ਕੀਤਾ ਗਿਆ ਯਾਦ ਨਾ ਕੀਤਾ ਗਿਆ ਤੇ ਲੋਕ ਕਿਆ ਕਰਨਗੇ ਕਲਪਨਿਕ ਕਹਾਣੀ ਤੇ ਉਹ ਵੀ ਨਰਿੰਦਰ ਮੋਦੀ ਜੀ ਨੇ ਕੀਤਾ ਤੇ ਜੇ ਕਰਤਾ ਉਹਦਾ ਵੀ ਵਿਰੋਧ ਕਰਨ ਲੱਗੇ ਇਹ ਤਾਂ ਕਹਿੰਦੇ ਆ ਕਿ ਸਿੱਖ ਪੰਥ ਸਾਡੀ ਜੇਬ ਚ ਰਹੇ ਇੱਕ ਪਰਿਵਾਰ ਦੇ ਲਈ ਰਹੇ ਇਹ ਸਿੱਖ ਖਾਲਸਾ ਜਿਹੜਾ ਇਦਾਂ ਨਹੀਂ ਰਹਿਣਾ ਇਹ ਖਾਲਸਾ ਦੀ ਦਿੱਖ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਉਹ ਜੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਨਰਿੰਦਰ ਮੋਦੀ ਜੀ ਕਰਦੇ ਆ ਉਹਨਾਂ ਦਾ ਮਾਨ ਤੇ ਸਨਮਾਨ ਜ਼ਰੂਰ ਬਹਾਲ ਹੋਣਾ ਚਾਹੀਦਾ ਕੀਤਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ ਹੋਰ ਵੀ ਜੋ-ਜੋ ਕਰਨ ਵਾਲੀਆਂ ਗੱਲਾਂ ਨੇ ਔਰ ਜੇ ਅਸੀਂ ਉਥੋਂ ਵਾਪਸ ਲੈ ਕੇ ਆ ਰਹੇ ਆ ਕਾਨੂੰਨ ਬਣਾ ਕੇ ਨਾਗਰਿਕਤਾ ਦੇ ਰਹੇ ਆ afghanistan ਚੋਂ ਜਿੱਥੇ 5 ਲੱਖ ਦੇ ਕਰੀਬ ਸਾਡੀ ਆਬਾਦੀ ਸੀ ਸਿੱਖਾਂ ਦੀ ਪੰਜਾਬੀਆਂ ਦੀ ਤੇ ਉਥੇ ਪੰਜ ਰਹਿ ਗਏ ਨੇ ਐਸੀ ਬੁਰੀ ਹਾਲਤ ਹੋ ਗਈ ਹੈ ਤੇ ਇਹ ਵਿਰੋਧ ਕਰਦੇ ਆ ਕੇਜਰੀਵਾਲ ਹੁਣੇ ਪੁਰਮਤਮਾਨ ਜੀ ਨੂੰ ਮੈਂ ਕਹਿੰਦਾ ਜੀ ਪੂਰੇ ਗੁਰ ਸਿੱਖਤਾ ਬਣ ਜਾਓ ਪੰਜਾਬ ਦੇ ਮੁੱਖ ਮੰਤਰੀ ਹੋ ਸਾਡੀ ਸ਼ਾਨ ਹੋ ਤੁਸੀਂ ਇਹ ਤਨਾ ਕਰੋ ਹੋ ਵੀ ਬਣਦੇ ਇਸ ਕਰਕੇ ਮੈਂ ਜਿਹੜਾ ਹੈ ਇਹ ਆਉਣ ਵਾਲੇ ਟਾਈਮ ਦੇ ਅੰਦਰ ਅਸੀਂ ਪਿੰਡਾਂ 'ਚ ਵੀ ਦੱਸਣਾ ਸਭ ਜਗ੍ਹਾ ਦੱਸਣਾ ਇਹਨਾਂ ਨੂੰ ਜਵਾਬ ਨਹੀਂ ਲੱਭਣੇ ਇੰਦਾਂ ਗੱਲਾਂ ਦੇ ਔਰ ਜੋ ਸਾਨੂੰ ਕਹਿੰਦੇ ਅਸੀਂ ਪਿੰਡਾਂ 'ਚ ਨਹੀਂ ਬਣਨ ਦੇਣਾ ਪਿੰਡਾਂ 'ਚ ਹੀ ਰਹਿਣਾ ਅਸੀਂ ਇਸ ਤੋਂ ਬਾਅਦ ਆ ਚੋਣ ਹੋ ਜਾਣੇ ਆ ਇਸ ਤੋਂ ਬਾਅਦ ਵੀ ਪਿੰਡਾਂ 'ਚ ਹੀ ਆ ਔਰ ਇੱਦਾਂ ਕੀ ਕੰਮ ਕਰਾਂਗੇ ਪੂਰਾ ਓਕੇ ਜੇ ਮੇਰੇ ਨਾਲ ਕਾਮਰੇਡਾਂ ਨੇ ਉੱਥੇ ਲੋਕਾਂ ਚ ਕੁਝ ਬੈਠ ਕੀਤੀ ਹੈ ਨਾ ਇਹਨਾਂ ਨੂੰ ਵੀ ਐਕਸਪੋਜ਼ ਕਰਾਂਗੇ ਕਿ ਅਸੀਂ ਟਿੱਕੇ ਬੈਠਣ ਵਾਲੇ ਨਹੀਂ ਹਾਂਗੇ ਹੁਣ ਆਉਣ ਵਾਲੇ 3 ਸਾਲ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਕੰਮ ਕਰਨਾ ਸਾਡੀ ਇਲੈਕਸ਼ਨ ਹੀ ਰਹਿੰਦੀ ਹੈ ਹਮੇਸ਼ਾ 24 ਘੰਟੇ ਇਦਾਂ ਹੀ ਕੰਮ ਕਰੀਦਾ ਭਾਜਪਾ ਘਰ ਨਹੀਂ ਬੈਠਦੀ ਤੇ ਮੈਂ ਕਹਿੰਦਾ ਕਿ ਮਾਹੌਲ ਨਾ ਖਰਾਬ ਕਰੋ ਸਾਡੇ ਕੋਲੋਂ ਕੋਈ ਸਹਿਯੋਗ ਚਾਹੀਦਾ ਅਸੀਂ ਪੂਰਾ ਦੇਵਾਂਗੇ ਸਰਕਾਰ ਨੂੰ ਵੀ ਦੇਵਾਂਗੇ ਔਰ ਹਰ ਹਾਲ ਦੇ ਵਿੱਚ ਇਹ ਰਹਿਮ ਕਰੋ ਪੰਜਾਬੀਆਂ ਤੇ ਕੋਈ ਧੋਖਾ ਦੇ ਕੇ ਕੋਸ਼ਿਸ਼ ਕਰ ਰਹੇ ਹੋ ਪੰਜਾਬ ਦਾ ਵਿਕਾਸ ਰੋਕ ਰਹੇ ਹੋ ਭਾਈ ਚਾਰਕਾਂਹਂਜ ਰੋਕ ਰਹੇ ਹੋ ਅਸੀਂ ਭਾਈ ਚਾਰਕਾਂਹਂਜ ਜਿਹੜੀ ਆ ਉਹ ਬਣਾ ਕੇ ਰੱਖਣੀ ਆ ਔਰ ਪੰਜਾਬ ਦੀ ਵਿਕਾਸ ਵੀ ਕਰਨਾ ਇੰਨਾ ਹੀ ਕੁਐਸਚਨਸ ਪਲੀਜ਼ ਲੇਵਾ ਤਾਂ ਇੱਕ ਫਰਦਿਕ ਕਾਮੇ ਕਰਦੇ ਆਂ ਜਿੱਤੇ ਕਿਸਾਨਾਂ ਦੀ ਮਾਨਨ ਕੀ ਕਿ ਅਸੀਂ ਉਹਨਾਂ ਨੂੰ ਪੀਐਮ ਨਾਲ ਉਹਦੇ ਬਾਅਦ ਦੇਖੋ ਜੀ ਜਿਹੜੀਆਂ ਮੰਗਾਂ ਠੀਕ ਨੇ ਉਹਦੇ ਦੇ ਮਿਲਣ ਦੀ ਵੀ ਜ਼ਰੂਰਤ ਨਹੀਂ ਪੈਣੀ ਵੈਸੇ ਹੀ ਹੋ ਜਾਣੀਆਂ ਨੇ ਇਹ ਮੈਂ ਕਹਣਾ ਮੋਦੀ ਜੀ ਉਸ ਤੋਂ ਪਹਿਲਾਂ ਕਰਨ ਉਹ ਤਿਆਰ ਨੇ ਪਰ ਜਿਹੜੀਆਂ ਮੰਗਾਂ ਹੀ ਐਸੀਆਂ ਹੁਣ ਜਿਹੜੀ ਪੂਰੀਆਂ ਹੀ ਨਹੀਂ ਹੋ ਸਕਦੀਆਂ ਤੇ ਉਹਦੇ 'ਚ ਕੀ ਕੀਤਾ ਜਾਊਗਾ ਜੀ ਉਹ ਤਾਂ ਕੰਮ ਗੱਲ ਹੀ ਐਸੀ ਕਰਦੇ ਆ ਇੱਕ ਪੂਰੀ ਕਰਦੇ ਉਸ ਤੋਂ ਬਾਅਦ ਦੂਜੀ ਲਈ ਬੈਠ ਜਾਂਦੇ ਆ ਤੇ ਉਹ ਆਪਣੀ ਗੱਲ ਨਹੀਂ ਖਤਮ ਹੋਣਗੀਆਂ ਉਹਨਾਂ ਨੇ ਔਰ ਪੂਰਾ ਉਹਨਾਂ ਦਾ ਸਤਿਕਾਰ ਸਾਡੇ ਉਹ ਪੰਜਾਬ ਦਾ ਕੀ ਐ ਕਿ ਅਸੀਂ ਬਾਹਰੋਂ ਪੀਐਲ 480 ਮੰਮਾਵੇ ਸੀ ਉਹ ਪਸ਼ੂਆਂ ਨੂੰ ਖਾਣ ਵਾਲੀ ਹੁੰਦੀ ਉਤ ਸਦਾ ਸਮੁੰਦਰ ਚਰਦੇ ਸੀ ਪੰਜਾਬ ਦੇ ਹਰਿਆਣਾ ਦੇ ਤੇ ਵੈਸਟਰਨ ਯੂਪੀ ਦੇ ਕਿਸਾਨਾਂ ਨੇ ਗ੍ਰੀਨ ਰੈਵਿਊਲੂਸ਼ਨ ਆਇਆ ਆਪਣੀ ਜ਼ਮੀਨ ਵੀ ਖਰਾਬ ਕਰ ਲਈ ਆਪਣਾ ਪਾਣੀ ਵੀ ਖਰਾਬ ਕਰ ਲਿਆ ਔਰ ਪੂਰੇ ਦੇਸ਼ ਦਾ পেট ਭਰਿਆ ਉਸੇ ਬਦਲੇ ਚ ਜਿਹੜੀ ਐਮਐਸਪੀ ਤੇ ਖਰੀਦ ਹੁੰਦੀ ਹੈ ਉਸੇ ਬਦਲੇ ਚ ਹੁੰਦੀ ਹੈ 60% ਪੰਜਾਬ ਤੋਂ ਹੁੰਦੀ ਹੈ 30% ਹਰਿਆਣਾ ਤੋਂ ਹੁੰਦੀ ਹੈ ਔਰ 10% ਵੈਸਟਰਨ ਯੂਪੀ ਤੋਂ ਹੁੰਦੀ ਹੈ ਇਹ ਉਸੇ ਤਰ੍ਹਾਂ ਜਾਰੀ ਰਹਿਣੀ ਹੈ ਪ੍ਰਧਾਨ ਮੰਤਰੀ ਜੀ ਨੇ ਕਹਿਤਾ ਔਰ ਖਾਦ ਦੇ ਉੱਪਰ ਕਿੰਨੀ ਸਬਸਿਡੀ ਦਿੰਨੇ ਆ ਉਹ ਦੇਖੋ ਨਾ ਔਰ ਹਰ ਚੀਜ਼ ਤੇ ਜੇ ਕਿਤੇ ਕੋਈ ਕਮੀ ਹੋਵੇ ਦੱਸ ਦੇਣ ਹੋਰ ਪੂਰੀ ਕਰ ਦੇਣਗੇ ਇਹ ਤਾਂ ਬਿਨਾਂ ਗੱਲਬਾਤੋਂ ਹੀ ਬੈਠ ਕੇ ਤੁਸੀਂ ਕਿਸੇ ਨੂੰ ਗਾਲਾਂ ਵੀ ਕੱਢੋਗੇ ਤੁਸੀਂ ਫਿਰ ਸੋਚੋਗੇ ਕਿ ਉਹ ਮੇਰਾ ਭਲਾ ਵੀ ਕਰੇ ਇਹ ਗ੍ਰੇਟਨੈਸ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਚ ਹੋ ਸਕਦੀ ਹੈ ਹੋਰ ਕਿਸੇ 'ਚ ਨਹੀਂ ਉਹ ਫਿਰ ਵੀ ਭਲਾ ਕਰਨਗੇ ਯਾਰ ਸਾਹਿਬ ਇੱਕ ਇਤਜਾਬ ਤੇ ਕਾਫੀ ਜਦੋਂ ਚਰਚਾ ਕਰ ਰਹੇ ਕਿ ਇਸ ਕੰਦਰ ਤੋਂ ਲੋਕਾਂ ਦਾ ਸੀਨੀਅਰ ਅਕਾਲੀ ਆਪੂ ਭਾਰਪੁਰ ਵਾਲਾ ਵਾਪਸ ਤੇ ਤੁਸੀਂ ਕੌਮੀ ਕਾਰਜ ਕਰਨੀ ਤੇ ਮੈਂਬਰ ਵੀ ਕੁਝ ਇਸ ਤਰ੍ਹਾਂ ਦਾ ਹੈ। ਉਹ ਲੋਕਾਂ ਜੀ ਮੇਰੇ ਮਿੱਤਰ ਵੀ ਨੇ ਐਸੀ ਗੱਲ ਨਹੀਂ ਪਰ ਪਹਿਲੀ ਗੱਲ ਤਾਂ ਇਹ ਆ ਕਿ ਇੱਕ ਚੀਜ਼ ਨੂੰ ਇਸ ਦੇਸ਼ ਦਾ ਕੋਈ ਵੀ ਨਾਗਰਿਕ ਜਿਹੜਾ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਨੂੰ ਮੰਨਦਾ ਹੋਵੇ ਜਿਹੜਾ ਸਾਡੀ ਵਿਚਾਰਧਾਰਾ ਇਕਾਤਮ ਮਨਵਦਰਸ਼ਨ ਨੂੰ ਮੰਨਦਾ ਹੋਵੇ ਜੋ ਜੋਗਪੁਰਸ਼ ਜੀਨਦੇਵਾਲਾ ਪਾਦੇ ਜਿਨੇ ਦਿੱਤੀ ਉਹ ਸਾਡੇ ਚ ਆ ਸਕਦਾ। ਅਸੀਂ ਉਹਨੂੰ ਵੈਲਕਮ ਕਰਦੇ ਆਂ ਇਹ ਦੇਸ਼ ਦੇ ਲਈ ਪੰਜਾਬ ਦੇ ਵਿਕਾਸ ਦੇ ਲਈ ਪੰਜਾਬ ਦੇਸ਼ ਦੀ ਮੇਨਸਟ੍ਰੀਮ ਨਾਲ ਜੁੜਿਆ ਰਹੇ ਉਹਦੇ ਲਈ ਜਿਹੜੇ ਜਿਹੜੇ ਆਉਣਗੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਉਹਨਾਂ ਦਾ ਮਾਨ ਸਨਮਾਨ ਦੀ ਕਰਾਂਗੇ ਠੀਕ 2-3 ਮਿੰਟਾਂ ਬਾਅਦ ਪ੍ਰੈਸਰੂਮ 'ਚ ਦਿੱਲੀ ਦੇ ਵਿੱਚ ਇੱਕ ਇੰਪੋਰਟੈਂਟ ਜੁਆਇਨਿੰਗ ਹੋਣ ਜਾ ਰਹੀ ਹੈ ਕਿੰਨਾ ਦੀ ਇੱਕ ਜਾਣਕਾਰੀ ਸਟੇਟ ਯੂਨਿਟ ਨੂੰ ਹੈ ਜਾਂ ਨਹੀਂ ਸਿੱਧਾ ਸਵਾਲ ਇਹ ਸਭ ਜਾਣਕਾਰੀ ਹੁੰਦੀ ਹੈ ਪਰ ਉਹ ਇਦਾਂ ਬੋਲਣ ਵਾਲੀ 3 ਮਿੰਟ ਦੇ ਵਿੱਚ ਹੈ ਹਾਂ ਨਹੀਂ ਪਤਾ ਉਸਨੂੰ ਹੋਰ ਵੀ ਆਉਣਗੇ ਉਸ ਤੋਂ ਬਾਅਦ ਵੀ